ਸਿੱਖਾਂ ਦਾ ਈਸਾਈ ਮਿਸ਼ਨਰੀਆਂ ਨਾਲ ਟਕਰਾਓ ਕੋਈ ਅੱਜ ਦਾ ਨਹੀਂ ਹੈ, ਇਹ ਪੁਰਾਣਾ ਹੈ। ਔਰ ਬੜੇ ਹੀ ਸੁਚੱਜੇ ਤਰੀਕੇ ਨਾਲ ਉਹਨਾਂ ਨੇ ਯੋਜਨਾਬੱਧ ਤਰੀਕੇ ਦੇ ਨਾਲ ਸਿੱਖੀ ਨੂੰ ਢਾਹ ਲਾਉਣ ਵਾਸਤੇ ਈਸਾਈਅਤ ਨੂੰ ਵਧਾਵਾ ਦੇਣ ਦਾ ਪੰਜਾਬ ਦੇ ਵਿੱਚ ਕਾਰਜ ਕੀਤਾ, ਕਿਉਂਕਿ ਉਹਨਾਂ ਨੂੰ ਸ਼ੁਰੂ ਤੋਂ ਇਹ ਲੱਗਦਾ ਸੀ ਕਿ ਜੇਕਰ ਅਗਰ ਅਸੀਂ ਹਿੰਦੁਸਤਾਨ ਤੇ ਰਾਜ ਕਰਨਾ ਹੈ, ਉਹਦੇ ਵਿੱਚ ਸਭ ਤੋਂ ਵੱਡੀ ਰੁਕਾਵਟ ਜਿਹੜਾ ਪੰਜਾਬ ਹੈ, ਤੇ ਜੇ ਪੰਜਾਬ ਦੀ ਰੁਕਾਵਟ ਨੂੰ ਅਸੀਂ ਨਹੀਂ ਹਟਾਇਆ ਤੇ ਅਸੀਂ ਹਿੰਦੁਸਤਾਨ ਦੇ ਉੱਤੇ ਰਾਜ ਨਹੀਂ ਕਰ ਸਕਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਿੱਲੀ ਦੇ ਵਿੱਚ ਬੀਤੇ ਕੁਝ ਦਿਨਾਂ ਤੋਂ ਕਈ ਸਿੱਖ ਪਰਿਵਾਰਾਂ ਦੇ ਵੱਲੋਂ ਈਸਾਈ ਧਰਮ ਦੇ ਵਿੱਚ ਤਬਦੀਲ ਹੋਣ ਦੀਆਂ ਕਨਸੋਹਾਂ ਚੱਲ ਰਹੀਆਂ ਸਨ ਔਰ ਕੱਲ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਰਦਾਰ ਹਰਮੀਤ ਸਿੰਘ ਕਾਲਕਾ ਨੇ ਇਸ ਮਸਲੇ ਦੇ ਉੱਤੇ ਬੋਲਦੇ ਹੋਏ ਕਿਸੇ ਪ੍ਰੋਗਰਾਮ ਦੌਰਾਨ ਤੇਰਾਂ ਮਿੰਟ ਉਨਤਾਲੀ ਸੈਕਿੰਡ ਦੀ ਇੱਕ ਵੀਡੀਓ ਪਾਈ। ਬੜੇ ਧਿਆਨ ਨਾਲ ਉਸ ਵੀਡੀਓ ਨੂੰ ਸੁਣਨ ਤੇ ਸਮਝਿਆ ਕਿ ਸਿਰਫ ਤੇਰਾਂ ਮਿੰਟ ਵਿੱਚੋਂ ਪ੍ਰਧਾਨ ਸਾਹਿਬ ਮੁਸ਼ਕਲ ਨਾਲ ਇੱਕ ਮਿੰਟ ਉਸ ਈਸਾਈਅਤ ਦੇ ਬਾਰੇ ਬੋਲੇ, ਪਰ ਉਹ ਵੀ ਤੱਥਾਂ ਤੋਂ ਬਾਹਰ ਜਾ ਕੇ ਔਰ ਤੱਥਾਂ ਦੀ ਗੱਲ ਨਹੀਂ ਕੀਤੀ ਕਿ ਇਸ ਦਾ ਕਾਰਨ ਕੀ ਹੈ, ਮੂਲ ਕਾਰਨ ਕੀ ਹੈ। ਸਿੱਖਾਂ ਦਾ ਈਸਾਈ ਮਿਸ਼ਨਰੀਆਂ ਨਾਲ ਟਕਰਾਓ ਕੋਈ ਅੱਜ ਦਾ ਨਹੀਂ ਹੈ, ਇਹ ਪੁਰਾਣਾ ਹੈ। ਔਰ ਬੜੇ ਹੀ ਸੁਚੱਜੇ ਤਰੀਕੇ ਨਾਲ ਉਹਨਾਂ ਨੇ ਯੋਜਨਾਬੱਧ ਤਰੀਕੇ ਦੇ ਨਾਲ ਸਿੱਖੀ ਨੂੰ ਢਾਹ ਲਾਉਣ ਵਾਸਤੇ ਈਸਾਈਅਤ ਨੂੰ ਵਧਾਵਾ ਦੇਣ ਦਾ ਪੰਜਾਬ ਦੇ ਵਿੱਚ ਕਾਰਜ ਕੀਤਾ, ਕਿਉਂਕਿ ਉਹਨਾਂ ਨੂੰ ਸ਼ੁਰੂ ਤੋਂ ਇਹ ਲੱਗਦਾ ਸੀ ਕਿ ਜੇਕਰ ਅਗਰ ਅਸੀਂ ਹਿੰਦੁਸਤਾਨ ਤੇ ਰਾਜ ਕਰਨਾ ਹੈ, ਉਹਦੇ ਵਿੱਚ ਸਭ ਤੋਂ ਵੱਡੀ ਰੁਕਾਵਟ ਜਿਹੜਾ ਪੰਜਾਬ ਹੈ, ਤੇ ਜੇ ਪੰਜਾਬ ਦੀ ਰੁਕਾਵਟ ਨੂੰ ਅਸੀਂ ਨਹੀਂ ਹਟਾਇਆ ਤੇ ਅਸੀਂ ਹਿੰਦੁਸਤਾਨ ਦੇ ਉੱਤੇ ਰਾਜ ਨਹੀਂ ਕਰ ਸਕਦੇ। ਔਰ ਮਹਾਰਾਜਾ ਰਣਜੀਤ ਸਿੰਘ ਦੇ ਕੋਲੋਂ ਰਾਜ ਖੋਹਣ ਤੋਂ ਬਾਅਦ ਡੋਗਰਿਆਂ ਦੇ ਕਰਕੇ ਈਸਾਈਆਂ ਨੇ, ਜਿਹੜੇ ਮਿਸ਼ਨਰੀ ਸੀ, ਉਹਨਾਂ ਨੇ ਪੂਰਾ ਜ਼ੋਰ ਲਾਇਆ, ਵਾਹ ਲਾ ਦਿੱਤੀ ਉਹਨਾਂ ਨੇ ਕਿਸੇ ਤਰੀਕੇ ਨਾਲ ਸਿੱਖ ਇਤਿਹਾਸ ਨੂੰ ਮਲੀਆਮੇਟ ਕੀਤਾ ਜਾਵੇ ਔਰ ਸਿੱਖਾਂ ਨੂੰ ਖਿੱਚ ਕੇ ਈਸਾਈ ਧਰਮ ਦੇ ਵਿੱਚ ਲਿਆਂਦਾ ਜਾਵੇ। ਹਾਲਾਂਕਿ ਸੁਹਿਰਦ ਸਿੱਖਾਂ ਦੇ ਜਾਗਣ ਦੇ ਕਰਕੇ ਉਹ ਆਪਣੇ ਟੀਚੇ ਵਿੱਚ ਉਨੇ ਕਾਮਯਾਬ ਉਸ ਵੇਲੇ ਨਹੀਂ ਹੋ ਪਾਏ। ਦੋ ਸਿੱਖਾਂ ਦੋ ਸਿੱਖ ਬੱਚਿਆਂ ਦੇ ਈਸਾਈ ਸਕੂਲੇ ਦਾਖਲ ਹੋਣ ਤੋਂ ਬਾਅਦ ਜਿਵੇਂ ਗਿਆਨੀ ਦਿੱਤ ਸਿੰਘ, ਗਿਆਨੀ ਗੁਰਮੁਖ ਸਿੰਘ ਔਰ ਹੋਰ ਉਸ ਸਮਕਾਲੀ ਜੋ ਗਿਆਨਵਾਨ ਸਿੱਖ ਸੀ, ਉਹਨਾਂ ਨੇ ਡਟ ਕੇ ਵਿਰੋਧ ਕੀਤਾ। ਸਿੰਘ ਸਭਾ ਲਹਿਰ ਪੈਦਾ ਹੋਈ ਔਰ ਉਸ ਤੋਂ ਬਾਅਦ ਗੁਰਦੁਆਰਾ ਸੁਧਾਰ ਲਹਿਰ ਤੇ ਅਕਾਲੀ ਦਲ ਦੇ ਸ਼੍ਰੋਮਣੀ ਗੁਰਦੁਆਰਾ ਕਮੇਟੀ ਦਾ ਜਨਮ ਹੋਇਆ। ਉਸ ਗੱਲ ਦਾ ਕਿਤੇ ਨਾ ਕਿਤੇ ਈਸਾਈ ਮਿਸ਼ਨਰੀਆਂ ਦੇ ਮਨ ਦੇ ਵਿੱਚ ਹਮੇਸ਼ਾ ਗਿਲਾ ਰਿਹਾ ਕਿ ਸਿੱਖਾਂ ਨੇ ਸਾਡੀ ਜਿਹੜੀ ਯੋਜਨਾ ਸੀ ਉਹਨੂੰ ਖਤਮ ਕਰ ਦਿੱਤਾ। ਸਭ ਤੋਂ ਕਮਾਲ ਦੀ ਗੱਲ ਹੈ ਕਿ ਆਪਣੀ ਭਾਸ਼ਾ ਦਾ ਵਿਕਾਸ ਹਰ ਕੋਈ ਕਰਦਾ ਹੈ, ਪਰ ਈਸਾਈ ਮਿਸ਼ਨਰੀਆਂ ਨੇ punjabi ਭਾਸ਼ਾ ਦੇ ਵਿਕਾਸ ਵਾਸਤੇ ਵੀ ਬੜਾ ਕੁਝ ਕੀਤਾ। ਉਹਦੇ ਵਾਸਤੇ ਕੈਰੀ ਵਿਲੀਅਮ ਦੀ ਇੱਕ ਅਠਾਰਾਂ ਸੌ ਬਾਰਾਂ ਦੇ ਵਿੱਚ ਕਿਤਾਬ ਛਪਦੀ ਹੈ, ਗ੍ਰਾਮਰ ਆਫ punjabi ਲੈਂਗੁਏਜ।
ਇਸੇ ਤਰ੍ਹਾਂ ਹੀ ਡਿਕਸ਼ਨਰੀ ਵੀ ਉਹ punjabi ਦੀ ਬਣਾਉਂਦੇ ਨੇ, ਉਹਦਾ ਨਾਮ ਹੁੰਦਾ ਲੁਧਿਆਣਾ ਮਿਸ਼ਨ ਅਠਾਰਾਂ ਸੌ ਚੁਰੰਜਾ ਦੇ ਵਿੱਚ। Punjabi ਅਖਾਣਾਂ ਦੇ ਉੱਤੇ ਵੀ ਕਿਤਾਬ ਬਣਾਉਂਦੇ ਨੇ ਜੈਨਵੀਅਰ ਅਠਾਰਾਂ ਸੌ ਚੁਰੰਜਾ ਦੇ ਵਿੱਚ। Punjabi ਕਹਾਣੀਆਂ ਲਿਖਣ ਦੀ ਸ਼ੁਰੂਆਤ ਵੀ ਮਿਸ਼ਨਰੀਆਂ ਨੇ, ਈਸਾਈ ਮਿਸ਼ਨਰੀਆਂ ਨੇ ਕੀਤੀ। ਔਰ ਜੋ ਹੱਥ ਨਾਲ punjabi ਕਿਤਾਬਾਂ ਲਿਖੀਆਂ ਜਾਂਦੀ ਸੀ, ਉਸ ਨੂੰ punjabi ਭਾਸ਼ਾ ਦੇ ਵਿੱਚ ਛਾਪਣ ਦੀ ਵੀ, ਛੋਟੀ ਕਹਾਣੀਆਂ ਨੂੰ, ਹੋਰ ਕੰਮਾਂ ਨੂੰ ਵੀ ਸ਼ੁਰੂਆਤ ਉਹਨਾਂ ਨੇ ਕੀਤੀ। ਉਹ ਕਿਤੇ ਨਾ ਕਿਤੇ punjabi ਭਾਸ਼ਾ ਨੂੰ ਸਮਝਣਾ ਚਾਹੁੰਦੇ ਸੀ, ਉਹਦੇ ਵਿੱਚ ਕੀ ਹੈ, ਉਹਦੀ ਗ੍ਰਾਮਰ ਕੀ ਹੈ, ਉਹਦੀ ਡਿਕਸ਼ਨਰੀ ਕੀ ਹੈ, ਉਹਦੀ ਜਿਹੜੀ ਹੈ ਆਪਣਾ ਕੀ ਕਹਿੰਦੇ ਨੇ ਛੋਟੀ ਕਹਾਣੀਆਂ ਉਹ ਕਿਵੇਂ ਲਿਖਦੇ ਨੇ। ਔਰ ਸਭ ਤੋਂ ਵੱਡੀ ਗੱਲ ਹੈ ਜਿਹੜੇ ਅਖਾਣ ਵਗੈਰਾ, ਉਹਨਾਂ ਨੇ ਪੂਰੀ ਤਿਆਰੀ ਦੇ ਨਾਲ punjabi ਦੇ ਉੱਤੇ ਰਿਸਰਚ ਕੀਤੀ, punjabi ਦੇ ਆਪਣਾ ਸਭ ਕੁਝ ਤਿਆਰ ਕੀਤਾ। ਔਰ ਉਸ ਤੋਂ ਪਹਿਲੇ ਉਹਨਾਂ ਨੇ ਮਹਾਰਾਜਾ ਰਣਜੀਤ ਸਿੰਘ ਦੇ ਟਾਈਮ ਤੇ ਚੱਲਦੇ ਜਿਹੜੇ ਕਾਇਦੇ ਸੀ, ਉਹ ਸਾਰੇ ਉਹਨਾਂ ਨੇ ਵਾਪਸ ਲੈ ਲਏ ਪੈਸਿਆਂ ਦੇ ਲਾਲਚ ਦੇ ਕੇ, ਔਰ ਕਿਸੇ ਤਰੀਕੇ ਨਾਲ ਉਹਨਾਂ ਕਾਇਦਿਆਂ ਨੂੰ ਸਾਡੇ ਇਤਿਹਾਸ ਚੋਂ ਮਿਟਾ ਦਿੱਤਾ ਗਿਆ। ਹੁਣ ਵੀ ਜੋ ਪੰਜਾਬ ਦੇ ਵਿੱਚ ਈਸਾਈਅਤ ਦਾ ਕਾਰਨ ਚੱਲ ਰਿਹਾ, ਉਹਦਾ ਸਭ ਤੋਂ ਵੱਡਾ ਕਾਰਨ ਜਿਹੜਾ ਹੈ ਸਰਕਾਰ ਦੀ ਕਮਜ਼ੋਰੀ ਹੈ। ਜੇਕਰ ਉਹ ਕੋਈ ਚਮਤਕਾਰ ਵਿਖਾਉਂਦੇ ਨੇ, ਕੋਈ ਕਰਿਸ਼ਮਾਈ ਹਰਕਤ ਕਰਦੇ ਨੇ, ਤੇ ਸਾਡੇ ਇੱਕ ਦੇਸ਼ ਦੇ ਵਿੱਚ ਕਾਨੂੰਨ ਨੇ ਇਸ ਤਰੀਕੇ ਨਾਲ ਰੋਕਣ ਵਾਸਤੇ, ਪਰ ਕਦੇ ਵੀ ਪੰਜਾਬ ਸਰਕਾਰ ਨੇ, ਪੰਜਾਬ ਪੁਲਿਸ ਨੇ ਉਸ ਨੂੰ ਰੋਕਣ ਦੀ ਕਵਾਇਦ ਨੂੰ ਅੰਜਾਮ ਨਹੀਂ ਦਿੱਤਾ। ਔਰ ਸਭ ਤੋਂ ਵੱਡੀ ਗੱਲ ਹੈ, ਉਹਨਾਂ ਨੂੰ ਫੰਡਿੰਗ ਵੀ ਹੁੰਦੀ ਹੈ, ਚਾਹੇ ਉਹ ਦੇਸ਼ ਤੋਂ ਹੁੰਦੀ ਹੈ, ਵਿਦੇਸ਼ ਤੋਂ ਹੁੰਦੀ ਹੈ, ਉਸ ਦੀ ਜਾਂਚ ਕਰਨ ਦੇ ਬੜੇ ਪੈਮਾਨੇ ਨੇ, ਪਰ ਕਦੇ ਈਡੀ ਨੇ ਜਾਂ ਕਦੇ ਕਿਸੇ ਇਨਕਮ ਟੈਕਸ ਦੇ ਅਫਸਰ ਨੇ ਕਦੇ ਕਿਸੇ ਪਾਸਟਰ ਨੂੰ ਇਸ ਬਾਰੇ ਸਵਾਲ ਨਹੀਂ ਕੀਤਾ। ਔਰ ਜਿਹੜੀ ਜਿਹੜੇ ਅਸਲੀ ਪਾਸਟਰ ਨੇ, ਉਹ ਤਾਂ ਕ੍ਰਿਸਮਸ 'ਚ ਵਿਸ਼ਵਾਸ ਹੀ ਨਹੀਂ ਰੱਖਦੇ, ਚਾਹੇ ਉਹ ਕੈਥੋਲਿਕ ਤੋਂ ਨੇ ਜਾਂ ਹੋਰ ਜਿਹੜੇ ਉਹਨਾਂ ਦੇ ਜਿਹੜੀਆਂ ਸੰਸਥਾਵਾਂ ਨੇ ਸਮਕਾਲੀ ਉਸ ਟਾਈਮ ਦੀਆਂ। ਪਰ ਕਿਤੇ ਨਾ ਕਿਤੇ ਪੰਜਾਬ ਦੇ ਵਿੱਚ ਜੋ ਪਾਸਟਰ ਪੈਦਾ ਹੋਏ ਨੇ, ਇਹਨਾਂ ਨੂੰ ਉਹਨਾਂ ਨੂੰ ਉੱਥੋਂ ਵੀ ਮਾਨਤਾ ਪ੍ਰਾਪਤ ਨਹੀਂ ਹੈ, ਔਰ ਇੱਕ ਨਵੇਂ ਕ੍ਰਾਂਤੀ ਦਾ ਇਹ ਜਿਹੜਾ ਇੱਕ ਰਾਹ ਲੈ ਕੇ ਤੁਰ ਰਹੇ ਨੇ। ਔਰ ਇਹਨਾਂ ਦਾ ਮਸਲਾ ਸਿਰਫ ਹੈ ਕਿ ਸਿੱਖ ਧਰਮ ਨੂੰ ਕਮਜ਼ੋਰ ਕੀਤਾ ਜਾਏ, ਗਰੀਬ ਔਰ ਲੋੜਵੰਦ ਸਿੱਖ ਪਰਿਵਾਰਾਂ ਨੂੰ ਆਪਣੇ ਵੱਲ ਖਿੱਚਿਆ ਜਾਵੇ, ਉਹਨਾਂ ਦੇ ਬੱਚਿਆਂ ਨੂੰ ਸਿੱਖਿਆ ਔਰ ਰੁਜ਼ਗਾਰ ਦੇ ਲਾਲਚ ਦੇ ਕੇ ਉਹਨਾਂ ਨੂੰ ਆਪਣੇ ਵੱਲ ਆਪਣੇ ਵੱਲ ਖਿੱਚਿਆ ਜਾਵੇ। ਇਸ ਕਰਕੇ ਬੜੇ ਸੰਜੀਦਾ ਮੁੱਦੇ ਨੇ। ਇਸ ਮਸਲਿਆਂ ਦੇ ਉੱਤੇ ਬਜਾਏ ਰਾਜਨੀਤੀ ਕਰਨ ਦੇ, ਦੋਸ਼ ਪ੍ਰਤੀਰੋਪ ਕਰਨ ਦੇ, ਸਾਨੂੰ ਆਪਣੇ ਵੱਲ ਦੇਖਣਾ ਚਾਹੀਦਾ। ਦਿੱਲੀ ਦੇ ਵਿੱਚ ਵੀ ਜੇਕਰ ਅਸੀਂ ਇਹ ਤੁਲਨਾ ਕਰੀਏ ਤੇ ਸਾਡੇ ਜਿਹੜੇ ਗੁਰੂ ਹਰਕ੍ਰਿਸ਼ਨ ਪਬਲਿਕ ਸਕੂਲ ਨੇ, ਉਹਨਾਂ ਦੀ ਫੀਸ ਕ੍ਰਿਸਚਨ ਸਕੂਲਾਂ ਤੋਂ ਬਹੁਤ ਅੱਗੇ ਚਲੀ ਗਈ ਹੈ, ਪਿੱਛੇ ਜੋ ਚੇਂਜ ਹੋਏ ਨੇ ਸੱਤਵੇਂ ਤੇ ਤਨਖਾਹ ਕਮਿਸ਼ਨ ਦੇ ਕਰਕੇ। ਤੇ ਹੁਣ ਕਿਤੇ ਨਾ ਕਿਤੇ ਜਿਹੜਾ ਹੈ, ਜੇਕਰ ਸਾਡੇ ਬੱਚੇ ਸਿੱਖ ਪਰਿਵਾਰਾਂ ਦੇ ਕ੍ਰਿਸਚਨ ਸਕੂਲਾਂ ਦੇ ਵਿੱਚ ਜਾਂਦੇ ਨੇ ਔਰ ਤੇ ਘੱਟ ਫੀਸ ਵਿੱਚ ਪੜ੍ਹਦੇ ਨੇ ਔਰ ਜੀਐਚਪੀਐਸ ਨੂੰ ਛੱਡਦੇ ਨੇ, ਤੇ ਕੀ ਇਹ ਦਿੱਲੀ ਗੁਰਦੁਆਰਾ ਕਮੇਟੀ ਦੀ ਜ਼ਿੰਮੇਵਾਰੀ ਨਹੀਂ ਬਣਦੀ? ਪਰ ਸ਼ਾਇਦ ਹਰ ਮਸਲੇ ਤੇ ਸਿਆਸਤ ਕਰਨ ਦੀ ਉਹਨਾਂ ਨੂੰ ਆਦਤ ਪੈ ਗਈ ਹੈ, ਔਰ ਸ਼ਾਇਦ ਮੈਨੂੰ ਲੱਗਦਾ ਹੈ ਕਿ ਡੂੰਘਾਈ 'ਚ ਉਹਨਾਂ ਨੇ ਜਾਣ ਦੀ ਕੋਸ਼ਿਸ਼ ਵੀ ਨਹੀਂ ਕੀਤੀ ਔਰ ਸਿਰਫ ਇੱਕ ਜਿਹੜੀ ਇਹ ਰਸਮ ਨਿਭਾਈ ਕਿ ਮੈਂ ਬੋਲਿਆ ਕਿ ਇਸ ਮਸਲੇ ਦੇ ਉੱਤੇ। ਪਰ ਇਸ ਮਸਲੇ ਦੇ ਉੱਤੇ ਬੋਲਣ ਤੋਂ ਪਹਿਲੇ ਸਾਨੂੰ ਈਸਾਈ ਮਿਸ਼ਨਰੀਆਂ ਨਾਲ ਆਪਣੇ ਸਦੀਆਂ ਦੇ ਵੈਰ ਦਾ ਹਿਸਾਬ ਰੱਖਣਾ ਪਏਗਾ। ਸਾਨੂੰ ਸੋਚਣਾ ਪਏਗਾ ਕਿ ਉਹਨਾਂ ਨੇ ਕਿਵੇਂ ਸਾਡੀ ਭਾਸ਼ਾ ਨੂੰ, ਸੰਸਕ੍ਰਿਤੀ ਨੂੰ ਆਪਣੇ ਹਿਸਾਬ ਨਾਲ ਪਰਿਭਾਸ਼ਿਤ ਕਰਕੇ ਔਰ ਆਪਣੇ ਤਰੀਕੇ ਦੇ ਨਾਲ ਸਾਨੂੰ ਈਸਾਈ ਗਲਬੇ ਵਿੱਚ ਲੈਣ ਦੀ ਕੋਸ਼ਿਸ਼ ਕੀਤੀ ਸੀ। ਉਹ ਸਾਰੀਆਂ ਗੱਲਾਂ ਸਾਨੂੰ ਯਾਦ ਰੱਖਣੀਆਂ ਪੈਣਗੀਆਂ ਤੇ ਗੱਲਾਂ ਬਹੁਤ ਨੇ, ਪਰ ਵੀਡੀਓ ਲੰਬੀ ਨਾ ਹੋ ਜਾਏ ਇਸ ਕਰਕੇ ਮੈਂ ਵਿਦਾ ਲੈਂਦਾ। ਦਿੱਲੀ ਦੇ ਵਿੱਚ ਬੀਤੇ ਕੁਝ ਦਿਨਾਂ ਤੋਂ ਕਈ ਸਿੱਖ ਪਰਿਵਾਰਾਂ ਦੇ ਵੱਲੋਂ ਈਸਾਈ ਧਰਮ ਦੇ ਵਿੱਚ ਤਬਦੀਲ ਹੋਣ ਦੀਆਂ ਕਨਸੋਹਾਂ ਚੱਲ ਰਹੀਆਂ ਸਨ ਔਰ ਕੱਲ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਰਦਾਰ ਹਰਮੀਤ ਸਿੰਘ ਕਾਲਕਾ ਨੇ ਇਸ ਮਸਲੇ ਦੇ ਉੱਤੇ ਬੋਲਦੇ ਹੋਏ ਕਿਸੇ ਪ੍ਰੋਗਰਾਮ ਦੌਰਾਨ ਤੇਰਾਂ ਮਿੰਟ ਉਨਤਾਲੀ ਸੈਕਿੰਡ ਦੀ ਇੱਕ ਵੀਡੀਓ ਪਾਈ। ਬੜੇ ਧਿਆਨ ਨਾਲ ਉਸ ਵੀਡੀਓ ਨੂੰ ਸੁਣਨ ਤੇ ਸਮਝਿਆ ਕਿ ਸਿਰਫ ਤੇਰਾਂ ਮਿੰਟ ਵਿੱਚੋਂ ਪ੍ਰਧਾਨ ਸਾਹਿਬ ਮੁਸ਼ਕਲ ਨਾਲ ਇੱਕ ਮਿੰਟ ਉਸ ਈਸਾਈਅਤ ਦੇ ਬਾਰੇ ਬੋਲੇ, ਪਰ ਉਹ ਵੀ ਤੱਥਾਂ ਤੋਂ ਬਾਹਰ ਜਾ ਕੇ ਔਰ ਤੱਥਾਂ ਦੀ ਗੱਲ ਨਹੀਂ ਕੀਤੀ ਕਿ ਇਸ ਦਾ ਕਾਰਨ ਕੀ ਹੈ, ਮੂਲ ਕਾਰਨ ਕੀ ਹੈ। ਸਿੱਖਾਂ ਦਾ ਈਸਾਈ ਮਿਸ਼ਨਰੀਆਂ ਨਾਲ ਟਕਰਾਓ ਕੋਈ ਅੱਜ ਦਾ ਨਹੀਂ ਹੈ, ਇਹ ਪੁਰਾਣਾ ਹੈ ਔਰ ਬੜੇ ਹੀ ਸੁਚੱਜੇ ਤਰੀਕੇ ਨਾਲ ਉਹਨਾਂ ਨੇ ਯੋਜਨਾਬੱਧ ਤਰੀਕੇ ਦੇ ਨਾਲ ਸਿੱਖੀ ਨੂੰ ਢਾਹ ਲਾਉਣ ਵਾਸਤੇ ਈਸਾਈਅਤ ਨੂੰ ਵਧਾਵਾ ਦੇਣ ਦਾ ਪੰਜਾਬ ਦੇ ਵਿੱਚ ਕਾਰਜ ਕੀਤਾ, ਕਿਉਂਕਿ ਉਹਨਾਂ ਨੂੰ ਸ਼ੁਰੂ ਤੋਂ ਇਹ ਲੱਗਦਾ ਸੀ ਕਿ ਜੇਕਰ ਅਗਰ ਅਸੀਂ ਹਿੰਦੁਸਤਾਨ ਤੇ ਰਾਜ ਕਰਨਾ ਹੈ, ਉਹਦੇ ਵਿੱਚ ਸਭ ਤੋਂ ਵੱਡੀ ਰੁਕਾਵਟ ਜਿਹੜਾ ਪੰਜਾਬ ਹੈ, ਤੇ ਜੇ ਪੰਜਾਬ ਦੀ ਰੁਕਾਵਟ ਨੂੰ ਅਸੀਂ ਨਹੀਂ ਹਟਾਇਆ ਤੇ ਅਸੀਂ ਹਿੰਦੁਸਤਾਨ ਦੇ ਉੱਤੇ ਰਾਜ ਨਹੀਂ ਕਰ ਸਕਦੇ। ਔਰ ਮਹਾਰਾਜਾ ਰਣਜੀਤ ਸਿੰਘ ਦੇ ਕੋਲੋਂ ਰਾਜ ਖੋਹਣ ਤੋਂ ਬਾਅਦ ਡੋਗਰਿਆਂ ਦੇ ਕਰਕੇ ਈਸਾਈਆਂ ਨੇ, ਜਿਹੜੇ ਮਿਸ਼ਨਰੀ ਸੀ, ਉਹਨਾਂ ਨੇ ਪੂਰਾ ਜ਼ੋਰ ਲਾਇਆ, ਵਾਹ ਲਾ ਦਿੱਤੀ ਉਹਨਾਂ ਨੇ ਕਿਸੇ ਤਰੀਕੇ ਨਾਲ ਸਿੱਖ ਇਤਿਹਾਸ ਨੂੰ ਮਲੀਆਮੇਟ ਕੀਤਾ ਜਾਵੇ ਔਰ ਸਿੱਖਾਂ ਨੂੰ ਖਿੱਚ ਕੇ ਈਸਾਈ ਧਰਮ ਦੇ ਵਿੱਚ ਲਿਆਂਦਾ ਜਾਵੇ। ਹਾਲਾਂਕਿ ਸੁਹਿਰਦ ਸਿੱਖਾਂ ਦੇ ਜਾਗਣ ਦੇ ਕਰਕੇ ਉਹ ਆਪਣੇ ਟੀਚੇ ਵਿੱਚ ਉਨੇ ਕਾਮਯਾਬ ਉਸ ਵੇਲੇ ਨਹੀਂ ਹੋ ਪਾਏ। ਦੋ ਸਿੱਖਾਂ ਦੋ ਸਿੱਖ ਬੱਚਿਆਂ ਦੇ ਈਸਾਈ ਸਕੂਲੇ ਦਾਖਲ ਹੋਣ ਤੋਂ ਬਾਅਦ ਜਿਵੇਂ ਗਿਆਨੀ ਦਿੱਤ ਸਿੰਘ, ਗਿਆਨੀ ਗੁਰਮੁਖ ਸਿੰਘ ਔਰ ਹੋਰ ਉਸ ਸਮਕਾਲੀ ਜੋ ਗਿਆਨਵਾਨ ਸਿੱਖ ਸੀ, ਉਹਨਾਂ ਨੇ ਡਟ ਕੇ ਵਿਰੋਧ ਕੀਤਾ। ਸਿੰਘ ਸਭਾ ਲਹਿਰ ਪੈਦਾ ਹੋਈ ਔਰ ਉਸ ਤੋਂ ਬਾਅਦ ਗੁਰਦੁਆਰਾ ਸੁਧਾਰ ਲਹਿਰ ਤੇ ਅਕਾਲੀ ਦਲ ਦਾ ਸ਼੍ਰੋਮਣੀ ਗੁਰਦੁਆਰਾ ਕਮੇਟੀ ਦਾ ਜਨਮ ਹੋਇਆ। ਉਸ ਗੱਲ ਦਾ ਕਿਤੇ ਨਾ ਕਿਤੇ ਈਸਾਈ ਮਿਸ਼ਨਰੀਆਂ ਦੇ ਮਨ ਦੇ ਵਿੱਚ ਹਮੇਸ਼ਾ ਗਿਲਾ ਰਿਹਾ ਕਿ ਸਿੱਖਾਂ ਨੇ ਸਾਡੀ ਜਿਹੜੀ ਯੋਜਨਾ ਸੀ ਉਹਨੂੰ ਖਤਮ ਕਰ ਦਿੱਤਾ। ਸਭ ਤੋਂ ਕਮਾਲ ਦੀ ਗੱਲ ਹੈ ਕਿ ਆਪਣੀ ਭਾਸ਼ਾ ਦਾ ਵਿਕਾਸ ਹਰ ਕੋਈ ਕਰਦਾ ਹੈ, ਪਰ ਈਸਾਈ ਮਿਸ਼ਨਰੀਆਂ ਨੇ punjabi ਭਾਸ਼ਾ ਦੇ ਵਿਕਾਸ ਵਾਸਤੇ ਵੀ ਬੜਾ ਕੁਝ ਕੀਤਾ। ਉਹਦੇ ਵਾਸਤੇ ਕੈਰੀ ਵਿਲੀਅਮ ਦੀ ਇੱਕ ਅਠਾਰਾਂ ਸੌ ਬਾਰਾਂ ਦੇ ਵਿੱਚ ਕਿਤਾਬ ਛਪਦੀ ਹੈ, ਗ੍ਰਾਮਰ ਆਫ punjabi ਲੈਂਗੁਏਜ। ਇਸੇ ਤਰ੍ਹਾਂ ਹੀ ਡਿਕਸ਼ਨਰੀ ਵੀ ਉਹ punjabi ਦੀ ਬਣਾਉਂਦੇ ਨੇ, ਉਹਦਾ ਨਾਮ ਹੁੰਦਾ ਲੁਧਿਆਣਾ ਮਿਸ਼ਨ ਅਠਾਰਾਂ ਸੌ ਚੁਰੰਜਾ ਦੇ ਵਿੱਚ। punjabi ਅਖਾਣਾਂ ਦੇ ਉੱਤੇ ਵੀ ਕਿਤਾਬ ਬਣਾਉਂਦੇ ਨੇ ਜੈਨਵੀਅਰ ਅਠਾਰਾਂ ਸੌ ਚੁਰੰਜਾ ਦੇ ਵਿੱਚ। punjabi ਕਹਾਣੀਆਂ ਲਿਖਣ ਦੀ ਸ਼ੁਰੂਆਤ ਵੀ ਮਿਸ਼ਨਰੀਆਂ ਨੇ, ਈਸਾਈ ਮਿਸ਼ਨਰੀਆਂ ਨੇ ਕੀਤੀ ਔਰ ਜੋ ਹੱਥ ਨਾਲ punjabi ਕਿਤਾਬਾਂ ਲਿਖੀਆਂ ਜਾਂਦੀ ਸੀ ਉਸ ਨੂੰ punjabi ਭਾਸ਼ਾ ਦੇ ਵਿੱਚ ਛਾਪਣ ਦੀ ਵੀ, ਛੋਟੀ ਕਹਾਣੀਆਂ ਨੂੰ, ਹੋਰ ਕੰਮਾਂ ਨੂੰ ਵੀ ਸ਼ੁਰੂਆਤ ਉਹਨਾਂ ਨੇ ਕੀਤੀ। ਉਹ ਕਿਤੇ ਨਾ ਕਿਤੇ punjabi ਭਾਸ਼ਾ ਨੂੰ ਸਮਝਣਾ ਚਾਹੁੰਦੇ ਸੀ, ਉਹਦੇ ਵਿੱਚ ਕੀ ਹੈ, ਉਹਦੀ ਗ੍ਰਾਮਰ ਕੀ ਹੈ, ਉਹਦੀ ਡਿਕਸ਼ਨਰੀ ਕੀ ਹੈ, ਉਹਦੀ ਜਿਹੜੀ ਹੈ ਆਪਣਾ ਕੀ ਕਹਿੰਦੇ ਨੇ, ਛੋਟੀ ਕਹਾਣੀਆਂ ਉਹ ਕਿਵੇਂ ਲਿਖਦੇ ਨੇ। ਔਰ ਸਭ ਤੋਂ ਵੱਡੀ ਗੱਲ ਹੈ ਜਿਹੜੇ ਅਖਾਣ ਵਗੈਰਾ, ਉਹਨਾਂ ਨੇ ਪੂਰੀ ਤਿਆਰੀ ਦੇ ਨਾਲ punjabi ਦੇ ਉੱਤੇ ਰਿਸਰਚ ਕੀਤੀ, punjabi ਦੇ ਆਪਣਾ ਸਭ ਕੁਝ ਤਿਆਰ ਕੀਤਾ। ਔਰ ਉਸ ਤੋਂ ਪਹਿਲੇ ਉਹਨਾਂ ਨੇ ਮਹਾਰਾਜਾ ਰਣਜੀਤ ਸਿੰਘ ਦੇ ਟਾਈਮ ਤੇ ਚੱਲਦੇ ਜਿਹੜੇ ਕਾਇਦੇ ਸੀ, ਉਹ ਸਾਰੇ ਉਹਨਾਂ ਨੇ ਵਾਪਸ ਲੈ ਲਏ ਪੈਸਿਆਂ ਦੇ ਲਾਲਚ ਦੇ ਕੇ, ਔਰ ਕਿਸੇ ਤਰੀਕੇ ਨਾਲ ਉਹਨਾਂ ਕਾਇਦਿਆਂ ਨੂੰ ਸਾਡੇ ਇਤਿਹਾਸ ਚੋਂ ਮਿਟਾ ਦਿੱਤਾ ਗਿਆ। ਹੁਣ ਵੀ ਜੋ ਪੰਜਾਬ ਦੇ ਵਿੱਚ ਈਸਾਈਅਤ ਦਾ ਕਾਰਨ ਚੱਲ ਰਿਹਾ, ਉਹਦਾ ਸਭ ਤੋਂ ਵੱਡਾ ਕਾਰਨ ਜਿਹੜਾ ਹੈ ਸਰਕਾਰ ਦੀ ਕਮਜ਼ੋਰੀ ਹੈ। ਜੇਕਰ ਉਹ ਕੋਈ ਚਮਤਕਾਰ ਵਿਖਾਉਂਦੇ ਨੇ, ਕੋਈ ਕਰਿਸ਼ਮਾਈ ਹਰਕਤ ਕਰਦੇ ਨੇ, ਤੇ ਸਾਡੇ ਇੱਕ ਦੇਸ਼ ਦੇ ਵਿੱਚ ਕਾਨੂੰਨ ਨੇ ਇਸ ਤਰੀਕੇ ਨੂੰ ਰੋਕਣ ਵਾਸਤੇ, ਪਰ ਕਦੇ ਵੀ ਪੰਜਾਬ ਸਰਕਾਰ ਨੇ, ਪੰਜਾਬ ਪੁਲਿਸ ਨੇ ਉਸ ਨੂੰ ਰੋਕਣ ਦੀ ਕਵਾਇਦ ਨੂੰ ਅੰਜਾਮ ਨਹੀਂ ਦਿੱਤਾ। ਔਰ ਸਭ ਤੋਂ ਵੱਡੀ ਗੱਲ ਹੈ, ਉਹਨਾਂ ਨੂੰ ਫੰਡਿੰਗ ਵੀ ਹੁੰਦੀ ਹੈ, ਚਾਹੇ ਉਹ ਦੇਸ਼ ਤੋਂ ਹੁੰਦੀ ਹੈ, ਵਿਦੇਸ਼ ਤੋਂ ਹੁੰਦੀ ਹੈ। ਉਸ ਦੀ ਜਾਂਚ ਕਰਨ ਦੇ ਬੜੇ ਪੈਮਾਨੇ ਨੇ, ਪਰ ਕਦੇ ਈਡੀ ਨੇ ਜਾਂ ਕਦੇ ਕਿਸੇ ਇਨਕਮ ਟੈਕਸ ਦੇ ਅਫਸਰ ਨੇ ਕਦੇ ਕਿਸੇ ਪਾਸਟਰ ਨੂੰ ਇਸ ਬਾਰੇ ਸਵਾਲ ਨਹੀਂ ਕੀਤਾ। ਔਰ ਜਿਹੜੀ ਜਿਹੜੇ ਅਸਲੀ ਪਾਸਟਰ ਨੇ, ਉਹ ਤਾਂ ਕ੍ਰਿਸਮਸ ਵਿਸ਼ਵਾਸ ਹੀ ਨਹੀਂ ਰੱਖਦੇ, ਚਾਹੇ ਉਹ ਕੈਥੋਲਿਕ ਤੋਂ ਨੇ ਜਾਂ ਹੋਰ ਜਿਹੜੇ ਉਹਨਾਂ ਦੇ ਜਿਹੜੀਆਂ ਸੰਸਥਾਵਾਂ ਨੇ ਸਮਕਾਲੀ ਉਸ ਟਾਈਮ ਦੀਆਂ। ਪਰ ਕਿਤੇ ਨਾ ਕਿਤੇ ਪੰਜਾਬ ਦੇ ਵਿੱਚ ਜੋ ਪਾਸਟਰ ਪੈਦਾ ਹੋਏ ਨੇ, ਇਹਨਾਂ ਨੂੰ ਉਹਨਾਂ ਨੂੰ ਉੱਥੋਂ ਵੀ ਮਾਨਤਾ ਪ੍ਰਾਪਤ ਨਹੀਂ ਹੈ, ਔਰ ਇੱਕ ਨਵੇਂ ਕ੍ਰਾਂਤੀ ਦਾ ਇਹ ਜਿਹੜਾ ਇੱਕ ਰਾਹ ਲੈ ਕੇ ਤੁਰ ਰਹੇ ਨੇ। ਔਰ ਇਹਨਾਂ ਦਾ ਮਸਲਾ ਸਿਰਫ ਹੈ ਕਿ ਸਿੱਖ ਧਰਮ ਨੂੰ ਕਮਜ਼ੋਰ ਕੀਤਾ ਜਾਏ, ਗਰੀਬ ਔਰ ਲੋੜਵੰਦ ਸਿੱਖ ਪਰਿਵਾਰਾਂ ਨੂੰ ਆਪਣੇ ਵੱਲ ਖਿੱਚਿਆ ਜਾਵੇ, ਉਹਨਾਂ ਦੇ ਬੱਚਿਆਂ ਨੂੰ ਸਿੱਖਿਆ ਔਰ ਰੋਜ਼ਗਾਰ ਦੇ ਲਾਲਚ ਦੇ ਕੇ ਉਹਨਾਂ ਨੂੰ ਆਪਣੇ ਵੱਲ ਆਪਣੇ ਵੱਲ ਖਿੱਚਿਆ ਜਾਵੇ। ਇਸ ਕਰਕੇ ਬੜੇ ਸੰਜੀਦਾ ਮੁੱਦੇ ਨੇ। ਇਸ ਮਸਲਿਆਂ ਦੇ ਉੱਤੇ ਬਜਾਏ ਰਾਜਨੀਤੀ ਕਰਨ ਦੇ, ਦੋਸ਼ ਪ੍ਰਤੀਰੋਪ ਕਰਨ ਦੇ, ਸਾਨੂੰ ਆਪਣੇ ਵੱਲ ਦੇਖਣਾ ਚਾਹੀਦਾ। ਦਿੱਲੀ ਦੇ ਵਿੱਚ ਵੀ ਜੇਕਰ ਅਸੀਂ ਇਹ ਤੁਲਨਾ ਕਰੀਏ ਤੇ ਸਾਡੇ ਜਿਹੜੇ ਗੁਰੂ ਹਰਕ੍ਰਿਸ਼ਨ ਪਬਲਿਕ ਸਕੂਲ ਨੇ, ਉਹਨਾਂ ਦੀ ਫੀਸ ਕ੍ਰਿਸਚਨ ਸਕੂਲਾਂ ਤੋਂ ਬਹੁਤ ਅੱਗੇ ਚਲੀ ਗਈ ਹੈ, ਪਿੱਛੇ ਜੋ ਚੇਂਜ ਹੋਏ ਨੇ ਸੱਤਵੇਂ ਤੇ ਤਨਖਾਹ ਕਮਿਸ਼ਨ ਦੇ ਕਰਕੇ। ਤੇ ਹੁਣ ਕਿਤੇ ਨਾ ਕਿਤੇ ਜਿਹੜਾ ਹੈ, ਜੇਕਰ ਸਾਡੇ ਬੱਚੇ ਸਿੱਖ ਪਰਿਵਾਰਾਂ ਦੇ ਕ੍ਰਿਸਚਨ ਸਕੂਲਾਂ ਦੇ ਵਿੱਚ ਜਾਂਦੇ ਨੇ ਔਰ ਤੇ ਘੱਟ ਫੀਸ ਵਿੱਚ ਪੜ੍ਹਦੇ ਨੇ ਔਰ ਜੀਐਚਪੀਐਸ ਨੂੰ ਛੱਡਦੇ ਨੇ, ਤੇ ਕੀ ਇਹ ਦਿੱਲੀ ਗੁਰਦੁਆਰਾ ਕਮੇਟੀ ਦੀ ਜ਼ਿੰਮੇਵਾਰੀ ਨਹੀਂ ਬਣਦੀ? ਪਰ ਸ਼ਾਇਦ ਹਰ ਮਸਲੇ ਤੇ ਸਿਆਸਤ ਕਰਨ ਦੀ ਉਹਨਾਂ ਨੂੰ ਆਦਤ ਪੈ ਗਈ ਹੈ, ਔਰ ਸ਼ਾਇਦ ਮੈਨੂੰ ਲੱਗਦਾ ਹੈ ਕਿ ਡੂੰਘਾਈ 'ਚ ਉਹਨਾਂ ਨੇ ਜਾਣ ਦੀ ਕੋਸ਼ਿਸ਼ ਵੀ ਨਹੀਂ ਕੀਤੀ ਔਰ ਸਿਰਫ ਇੱਕ ਜਿਹੜੀ ਇਹ ਰਸਮ ਨਿਭਾਈ ਕਿ ਮੈਂ ਬੋਲਿਆ ਕਿ ਇਸ ਮਸਲੇ ਦੇ ਉੱਤੇ। ਪਰ ਇਸ ਮਸਲੇ ਦੇ ਉੱਤੇ ਬੋਲਣ ਤੋਂ ਪਹਿਲੇ ਸਾਨੂੰ ਈਸਾਈ ਮਿਸ਼ਨਰੀਆਂ ਨਾਲ ਆਪਣੇ ਸਦੀਆਂ ਦੇ ਵੈਰ ਦਾ ਹਿਸਾਬ ਰੱਖਣਾ ਪਏਗਾ। ਸਾਨੂੰ ਸੋਚਣਾ ਪਏਗਾ ਕਿ ਉਹਨਾਂ ਨੇ ਕਿਵੇਂ ਸਾਡੀ ਭਾਸ਼ਾ ਨੂੰ, ਸੰਸਕ੍ਰਿਤੀ ਨੂੰ ਆਪਣੇ ਹਿਸਾਬ ਨਾਲ ਪਰਿਭਾਸ਼ਿਤ ਕਰਕੇ ਔਰ ਆਪਣੇ ਤਰੀਕੇ ਦੇ ਨਾਲ ਸਾਨੂੰ ਈਸਾਈ ਗਲਬੇ ਵਿੱਚ ਲੈਣ ਦੀ ਕੋਸ਼ਿਸ਼ ਕੀਤੀ ਸੀ। ਉਹ ਸਾਰੀਆਂ ਗੱਲਾਂ ਸਾਨੂੰ ਯਾਦ ਰੱਖਣੀਆਂ ਪੈਣਗੀਆਂ। ਤੇ ਗੱਲਾਂ ਬਹੁਤ ਨੇ, ਪਰ ਵੀਡੀਓ ਲੰਬੀ ਨਾ ਹੋ ਜਾਏ, ਇਸ ਕਰਕੇ ਮੈਂ ਵਿਦਾ ਲੈਂਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।